ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਉਗਰਾਹਾਂ ਵੱਲੋਂ ਭਵਾਨੀਗੜ੍ਹ ਦੇ ਵਿੱਚ ਦੇਖੋ ਤੁਸੀਂ ਕਿੰਨੇ ਵੱਡੇ ਕਾਫਲੇ ਦੇ ਨਾਲ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ। ਪੂਰਾ ਭਵਾਨੀਗੜ੍ਹ ਆ ਜਿਹੜਾ ਅੱਜ ਬਲੌਕ ਕਰਤਾ ਛੱਬੀ ਜਨਵਰੀ ਤੇ ਬਿੱਲ ਸੋਧ ਦੋ ਹਜ਼ਾਰ ਪੱਚੀ ਦੇ ਮੱਦੇਨਜ਼ਰ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ। ਜਿੱਥੇ ਤੱਕ ਵੀ ਤੁਸੀਂ ਦੇਖੋਗੇ, ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ ਅੱਜ। ਐਨ ਐਚ ਸੱਤ ਜਿਹੜਾ ਪੂਰਾ ਬਲੌਕ ਕਰ ਦਿੱਤਾ ਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਜਿਹੜਾ ਟਰੈਕਟਰ ਮਾਰਚ ਅੱਜ ਕੀਤਾ ਜਾ ਰਿਹਾ ਹੈਗਾ। ਬਿਜਲੀ ਸੋਧ ਬਿੱਲ ਤੇ ਨਰੇਗਾ ਬੰਦ ਹੋਣ ਦੇ ਸੰਬੰਧ ਦੇ ਵਿੱਚ ਜਿਹੜੀ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ। ਜਿੱਥੇ ਤੱਕ ਵੀ ਨਜ਼ਰ ਆਉਂਦੀ ਹੈ, ਉੱਥੇ ਤੱਕ ਟਰੈਕਟਰ ਹੀ ਨਜ਼ਰ ਆ ਰਹੇ ਨੇਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਜਾਮ ਹੈ ਜਿਹੜਾ ਭਵਾਨੀਗੜ੍ਹ ਦੇ ਵਿੱਚ ਲੱਗਿਆ ਹੋਇਆ ਹੈਗਾ ਇਸ ਟਾਈਮ। ਜਿੱਥੇ ਤੱਕ ਵੀ ਨਜ਼ਰ ਆਉਂਦੀ ਹੈ ਆਉਂਦੀ ਹੈਗੀ, ਉੱਥੇ ਤੱਕ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਪੂਰੇ ਭਵਾਨੀਗੜ੍ਹ ਨੂੰ ਜਿਹੜਾ ਜਾਮ ਕਰਕੇ ਰੱਖ ਦਿੱਤਾ ਗਾ ਟਰੈਕਟਰਾਂ ਦੇ ਨਾਲ। ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿਹੜਾ ਟਰੈਕਟਰ ਮਾਰਚ ਹੈ ਕੀਤਾ ਜਾ ਰਿਹਾ ਹੈਗਾ। ਪੂਰਾ ਭਵਾਨੀਗੜ੍ਹ ਆ ਜਿਹੜਾ ਜਾਮ ਕਰ ਦਿੱਤਾ ਗਿਆ। ਉਧਰੋਂ ਬਲਿਆਰ ਰੋਡ ਦੀ ਸਾਈਡ ਤੋਂ ਵੀ ਜਿਹੜੇ ਟਰੈਕਟਰ ਨੇ ਆ ਰਹੇ ਨੇਗੇ। ਭਵਾਨੀਗੜ੍ਹ ਦਾ ਪੂਰਾ ਰੋਡ ਆ ਜਿਹੜਾ ਐਨ ਐਚ ਸੱਤ, ਉਹ ਪੂਰੀ ਤਰ੍ਹਾਂ ਬਲੌਕ ਕਰਤਾ। ਤੁਸੀਂ ਦੇਖ ਸਕਦੇ ਹੋਗੇ, ਸਾਰੀ ਟ੍ਰੈਫਿਕ ਹੈ ਜਿਹੜੀ ਬਲੌਕ ਹੋ ਗਈ ਆ। ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿਹੜਾ ਅੱਜ ਛੱਬੀ ਜਨਵਰੀ ਤੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ।
ਟਰੈਕਟਰਾਂ ਦੇ ਉੱਤੇ ਮਾਰਚ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਟਰੈਕਟਰ ਹੀ ਟਰੈਕਟਰ ਨਜ਼ਰ ਆਉਂਦੇ ਨੇਗੇ। ਪੂਰੇ ਰੋਡ ਨੇ ਜਿਹੜੇ ਸਾਰੇ ਦੇ ਸਾਰੇ ਹੀ ਰੋਡ ਜਾਮ ਕਰ ਦਿੱਤੇ ਨੇਗੇ। ਪੂਰੇ ਐਨ ਐਚ ਸੈਵਨ ਆ ਜਿਹੜਾ ਰੋਡ ਆ, ਉਹ ਬਲੌਕ ਕਰਤਾ। ਸੈਂਟਰ ਦੀ ਸਰਕਾਰ ਦੇ ਵਿਰੋਧ ਦੇ ਵਿੱਚ ਜੋ ਟਰੈਕਟਰ ਮਾਰਚ ਅੱਜ ਭਵਾਨੀਗੜ੍ਹ ਦੇ ਵਿੱਚ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖ ਹੀ ਸਕਦੇ ਹੋਗੇ ਕਿੰਨਾ ਲੰਬਾ ਕਾਫਲਾ ਜਿਹੜਾ ਟਰੈਕਟਰਾਂ ਦਾ ਜਾ ਰਿਹਾ ਹੈਗਾ ਰੋਡ ਦੇ ਉੱਪਰ। ਪੂਰੇ ਦਾ ਪੂਰਾ ਰੋਡ ਐਨ ਐਚ ਸੈਵਨ ਆ ਜਿਹੜਾ ਉਹ ਬਲੌਕ ਕਰ ਦਿੱਤਾ ਗਿਆ ਹੈਗਾ।